ਕਿਉਂ ਵੀ ਹੋ ਗਿਆ ਫਰੀ ਤੂੰ ਉੱਧਰੋਂ?
ਹੂੰ।
ਮੈਂ ਤੈਨੂੰ ਪਤਾ ਕਿਉਂ ਸੱਦਿਆ ਹੈ? ਆਹ ਜਿਹੜੀ ਤੂੰ ਮਿਹਨਤ ਕੀਤੀ ਹੈ ਨਾ, ਉਹ ਤੇਰੀ ਕੰਮ ਆ ਗਈ। ਅੱਗੇ ਉਹ ਉੱਥੇ ਬਹਿੰਦੀ ਸੀ ਟੋਏ 'ਚ, ਦੂਜੀ ਬਹਿੰਦੀ ਸੀ ਉਹ ਉੱਥੇ ਜਾ ਕੇ, ਤੇ ਆਵੇ ਅੱਜ ਦੋਵੇਂ ਇਕੱਠੀਆਂ ਬੈਠੀਆਂ।
ਹੂੰ। ਤੇ ਬੱਚੀ ਬਹਿੰਦੇ ਸਾਰੀ ਜਦੋਂ ਮੈਂ ਪਾਉਣੇ ਤੇ ਤੈਨੂੰ ਮੈਂ ਕਿਹਾ ਬਹਿ ਗਈ ਉਹਦੀ ਥਾਂ ਤੇ, ਤੇ ਉਹਨੇ ਵੇਖੀ ਵੱਡੀ ਨੇ, ਮੈਂ ਕਿਹਾ ਦੂਜਾ ਕਰਨਾ ਈ।
ਹਾਂ ਹਾਂ ਹਾਂ।
ਮੈਂ ਕਿਹਾ ਵੱਡੀ ਨੇ ਆ ਕੇ ਇਹਨੂੰ ਉਠਾਉਣਾ ਹੀ, ਇਹ ਬਾਬਾ ਨੇ ਉਠਾਇਆ ਨਹੀਂ, ਉਹ ਆ ਕੇ ਨਾਲ ਬਹਿ ਗਈ।
ਹੂੰ। ਉਹ ਇੱਕ ਬੰਨੇ ਬੈਠੀ ਤੇ ਦੂਜੇ ਬੰਨੇ ਨਾਲ ਬਹਿ ਗਈ।
ਉਹ ਦੂਜੇ ਬੰਨੇ ਨਾਲ ਆ ਕੇ ਬਹਿ ਗਈ, ਪਰ ਉਹਨੇ ਉਠਾਇਆ ਨਹੀਂ ਉਹਨੇ।
ਹੂੰ। ਵੈਸੇ ਨਾ ਥੋੜ੍ਹੀ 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 ਜਿਹੀ ਖਿਲਾਰਦੇ ਰਹਿਣਾ ਚਾਹੀਦਾ ਥੋੜ੍ਹੇ ਦਾ।
ਹੂੰ, ਚਾਹੀਦੀ ਆ।
ਅੱਗੇ ਆਪਾਂ ਵਾਹਵਾ ਮੇਲਾ ਦਸ ਬਾਰਾਂ ਦਿਨ ਹੀ ਹੋਏ ਖਿਲਾਰੀ ਨੂੰ, ਉੱਦਣ ਦੀ ਖਿਲਾਰੀ ਸੀ ਤੇ ਉਹ ਉੱਥੇ ਸੁੱਕਾ ਰਿਹਾ ਥਾਂ ਸਾਰਾ ਵਧੀਆ।
ਹੂੰ। ਹੂੰ, ਉੱਦਣ ਦੀ ਖਿਲਾਰੀ ਜਿੱਦਣ ਆਪਾਂ ਲਾਈ। ਹੂੰ, ਉਹ ਉੱਚਾ ਇਹਨਾਂ ਨੀਵਾਂ ਥਾਂ ਤੇ ਇਹਨੇ ਬਣਾ ਲਿਆ ਟਿਕਾਣਾ।
ਹੂੰ। ਹਾਂ।
ਹੁਣ ਇੱਥੇ ਖਿਲਾਰ ਦਿਆ ਕਰਾਂਗੇ ਇਸ ਤਰ੍ਹਾਂ ਆਪਾਂ ਦੂਜੇ ਤੀਜੇ ਜਦੋਂ ਮੁੱਕ ਵੇਖਿਆ ਨਹੀਂ ਹੈਗੀ ਖਿਲਾਰਤੀ।
ਹੋਰ ਵਧੀਆ ਬੈਠੀ ਹੁਣ, ਐਨ ਉੱਥੇ ਆਣ ਕੇ ਬੈਠੀ ਜਿੱਥੇ ਅੱਗੇ।
ਹੂੰ। ਪਹਿਲਾਂ ਉਹ ਵੀ ਆ ਕੇ ਵੇਖ ਲਾ ਪਰਾਲੀ ਤੇ ਬੈਠੀ, ਉਹ ਤਾਂ ਉਦੋਂ ਹੀ ਬਹਿ ਗਈ ਨਾ ਨਾਲ ਲੱਗਵੀਂ। ਮੈਂ ਖਿਲਾਰ ਕੇ ਇੱਥੇ ਵੀ ਨਹੀਂ ਆਇਆ, ਉੱਥੇ ਹੀ ਸੱਜ ਮੈਂ।
ਹਾਂ। ਆ ਬਾਅਦ ਚ ਬੈਠੇ ਆਣ ਕੇ ਗਾ।
ਤੇ ਜਦ ਇਹ ਬਾਅਦ ਚ ਬੈਠੀ, ਇਹ ਖਾਂਦੇ ਹੀ, ਇਹ ਖਾ ਹੀ ਆ ਉਹ ਵੇਖ ਵਾਹਵਾ ਪਈ, ਇਹ ਉਹ ਖਾਂਦੀ ਪਈ ਸੁੱਕੀ।
ਅੱਛਾ, ਮੂੰਹ ਮਾਰ ਕੇ ਆਈ। ਅੱਛਾ।
ਇਹ ਨਾ ਚਾਰ ਚੂਰ ਖਾਂਦੀਆਂ ਸੁੱਕੇ ਨੂੰ, ਇਹਨਾਂ ਦਾ ਐਂ ਲੱਗਦਾ ਵੀ ਪਤਾ ਨਹੀਂ ਕਿੱਡਾ ਕੁ ਚੰਗਾ।
ਹੂੰ। ਸਹੀ ਗੱਲ, ਵੇਖ ਲਾ ਦੋਵੇਂ ਜੁੜ ਕੇ ਬੈਠੀਆਂ। ਅੱਗੇ ਇੱਕ ਉਹ ਉੱਥੇ ਬਹਿੰਦੀ ਹੁੰਦੀ ਸੀ, ਇੱਕ ਇੱਧਰ ਬਹਿੰਦੀ।
ਇੱਕ ਉੱਥੇ ਬਹਿੰਦੀ ਹੁੰਦੀ ਆ, ਉਹ ਉੱਥੇ ਜਾਂਦੀ ਹੁੰਦੀ ਸੀ। ਉੱਥੇ ਪਤਾ ਕਿਉਂ ਜਾਂਦੀ ਸੀ? ਉੱਧਰ ਸੁੱਕਾ ਸੀ ਤਾਂ ਉੱਧਰ ਬਹਿੰਦੀ ਸੀ ਜਾ ਕੇ।
ਉਹ ਸੁੱਕਾ ਸੁੱਕੇ ਦੇ ਲਾਲਚ ਨੂੰ ਬਹਿੰਦੀ ਹੈ।
ਤੇ ਹੁਣ ਵੇਲਾ ਨਾਲ ਬੈਠੀ, ਨਾਲ ਦੇ ਨਾਲ ਬੈਠੀ, ਨਾਲ ਨਿੱਘ ਇੱਕ ਦੂਜੀ ਦਾ।
ਹੂੰ। ਗੱਠਾ ਵੀ ਪਰਾਲੀ ਦਾ ਸੁੱਖ ਤਾਂ ਬੜਾ ਹੈ ਕਿ ਨਹੀਂ?
ਬੜਾ ਜ਼ਿਆਦਾ ਗਾਂਹ ਆਪਾਂ ਇੱਧਰ ਵੀ ਜ਼ਿਆਦੀਆਂ ਰੱਖਿਆ ਕਰਾਂਗੇ।
ਨਹੀਂ, ਵਾਹਵਾ ਬਣਾਈਆਂ ਹੋਣ ਨਾ ਇਸ ਤਰ੍ਹਾਂ
ਕਿੱਲੇ ਡੇਢ ਦੀਆਂ ਰੱਖੀਆਂ ਹੁਣ ਵਾਧੂ ਹੋ ਜਾਂਦੀਆਂ।
ਖੁੱਲ੍ਹੇ ਖੁੱਲ੍ਹੇ ਡੰਗਰਾਂ ਨੂੰ ਖਿਲਾਰ ਛੱਡੇ ਤੇ ਖੁੱਲ੍ਹੇ ਡੰਗਰਾਂ ਥੱਲੇ ਇਸ ਤਰ੍ਹਾਂ ਥੋੜ੍ਹੀ ਥੋੜ੍ਹੀ ਸਿਆਲ ਸਿਆਲਾ ਪੋਹ ਦਾ ਮਹੀਨਾ ਹੀ ਜ਼ਿਆਦਾ ਲੋੜ ਹੈ, ਮੁੜ ਕੇ ਤਾਂ ਕੋਈ ਐਡੀ ਖਾਸ ਜ਼ਰੂਰਤ ਨਹੀਂ ਹੈਗੀ ਮੁੜ ਕੇ ਤਾਂ।
ਹਾਂ, ਦੋ ਕਿੱਲਿਆਂ ਦੀਆਂ, ਦੋ ਕਿੱਲੇ ਕੱਟੀਆਂ ਥੱਲੇ ਉਹ ਕੱਟੀਆਂ ਥੱਲੇ ਉਹ ਵੇਲਾ ਜਿੱਦਣ ਦੀ ਗਈ ਮੇਰ ਉੱਧਰ, ਮੇਰ ਉੱਧਰ ਗਈ ਵੇਲਾ ਬਾਈ ਗਈ ਉੱਦਣ ਦੀ ਵੇ।
ਹਾਂ। ਸੌਖਾ ਹੋ ਗਿਆ ਕੰਮ, ਠੰਡ ਘੱਟ ਬਣਾਉਂਦਾ ਡੰਗਰ ਐਵੇਂ।
ਹਾਂ, ਨਿੱਘੀ ਰਹਿੰਦੀ ਆ, ਪਰਾਲੀ ਸੁੱਟਦਾ ਰਿਹਾ।
ਨਿੱਘ ਹੋ ਗਿਆ ਵੇ।
ਹੂੰ।
ਇਹ ਹੁਣ ਇੱਥੇ ਆਣ ਕੇ ਬੈਠੀਆਂ ਨੇ ਉੱਤੇ ਚੜ੍ਹ ਕੇ, ਜਦੋਂ ਦੀ ਤੂੰ ਪਾ ਗਿਆ ਉਦੋਂ ਹੀ ਆਣ ਕੇ ਬਹਿ। ਮੈਂ ਤੈਨੂੰ ਤਾਂ ਆਵਾਜ਼ ਮਾਰੀ ਸੀ, ਜਾਣ ਲੱਗਾ, ਮੈਂ ਕਿਹਾ ਇੱਕ ਵਾਰ ਵੇਖ ਕੇ ਜਾਈਂ ਇੱਧਰ,
ਉਹਦੇ ਬਹਿ ਹੂੰ ਹੂੰ ਇੱਥੇ ਬੈਠੀ ਆ।
ਕਿੱਡੇ ਨਜ਼ਾਰੇ ਨਾਲ ਬੈਠੀਆਂ ਨੇ।
ਮੈਨੂੰ ਪਤਾ ਸੀ ਇੱਥੇ ਨੇ ਬਹਿਣਾ, ਮੈਂ ਤਾਂ ਹੀ ਆ ਫਿਰ ਬੈੱਡ ਬਣਾ ਕੇ ਗਿਆ ਤਾਂ ਵਧੀਆ।
ਹੂੰ।
ਮੈਂ ਵਾਹਵਾ ਸੁੱਟੀ ਉੱਥੇ।
ਵੀ ਥੋੜ੍ਹੀ ਪਤਲੀ ਪਤਲੀ ਖਿਲਾਰੀ ਹੋਵੇ ਬਸ ਬੜੀ ਹੁੰਦੀ ਹੈ।
ਨਹੀਂ ਇੰਨੇ ਨਾਲ ਨਿੱਘ ਫਿਰ ਡੰਗਰ ਨੂੰ ਆ ਜਾਂਦਾ।
ਜਿਹੜਾ ਇੱਥੇ ਕਿਰਾ ਕਰਕੇ ਨਾ ਪਾਸੇ ਇਹ ਟੋਇਆ ਬਰਾਬਰ ਕਰ ਦਈਏ, ਇੱਧਰੋਂ ਖਿੱਚ ਖੁੱਚ ਕੇ ਨਾ ਉਰੋਂ ਪਰੋਂ ਇਹਨੂੰ ਬਰਾਬਰ।
ਹੂੰ, ਬਰਾਬਰ ਕਰਦਾ। ਹੂੰ।
ਆਹ ਥਾਂ ਉਰਲਾ ਹੈਗਾ ਉੱਚਾ ਜਿਹੜਾ ਜਿੱਥੋਂ ਆਪਾਂ ਲੰਘਦੇ ਹਾਂ, ਇਹ ਉੱਧਰ ਨੂੰ ਚਲੀ ਜਾਵੇ ਨਾ, ਇਹਨਾਂ ਦਾ ਕੰਮ ਵਧੀਆ ਬਣ ਜਾਏਗਾ।
ਆਹ ਵੇ ਆਹ ਜੀ ਟਿੱਬੀ ਜਿਹੀ ਪੁੱਟ ਲਾਂਗੇ ਯਾਰ। ਹੂੰ। ਪੁੱਟ ਲਾਂਗੇ, ਟਾਈਮ ਰਾਤੀ ਥੋੜ੍ਹਾ ਸਵੇਰੇ ਪੁੱਟ ਲਾਂਗੇ।
ਹੂੰ। ਚੱਲ ਵਧੀਆ ਹੋ ਗਿਆ, ਬੈਠੀਆਂ ਨਜ਼ਾਰੇ ਨਾਲ।
ਕਰਕੇ ਪਰਾਲੀ ਪਾਸੇ ਤੇ ਸੁੱਟ ਕੇ ਇੱਥੇ ਤੇ ਪੱਧਰ ਕਰ ਦਾਂਗੇ, ਤੇ ਇਹਨਾਂ ਨੇ ਵਧੀਆ ਬਾ ਇੱਥੇ ਬੈਠੀਆਂ ਰਿਹਾ ਕਰਨਾ ਦੋਵੇਂ।
ਹੋਰ ਮੁੜ ਕੇ ਫਿਰ ਖਿਲਾਰ ਖਲੂਰ ਦੇ।
ਹੂੰ। ਆਹੋ, ਇੱਕ ਵਾਰੀ ਉਹ ਉੱਧਰ ਖਿਲਾਰ ਦਾਂਗੇ ਥੋੜ੍ਹੀ ਥੋੜ੍ਹੀ ਹੋਰ।
ਚੱਲ ਲੈ ਨਜ਼ਾਰੇ ਬੜੀ ਏ।
ਆਣੀ ਉਹ ਪਈ ਆ, ਉਹ ਵਧੀਆ।
ਉਧਰ ਥਾਂ ਸੁੱਕਾ ਸਾਰਾ, ਉਹ ਪਈ ਢੇਰੀ ਅਜੇ, ਉਹ ਦਿਨੇ ਖਿਲਾਰ ਖਲੂਰ ਦੇ
ਹੂੰ, ਉਹ ਖਿਲਾਰ ਦਾਂਗੇ ਤੇ ਵਧੀਆ ਬਹਿ ਜਾ ਕਰਨਾ। ਪਹਿਲੀ ਗੱਲ ਤਾਂ ਹੁਣ ਇਸ ਤਰ੍ਹਾਂ ਇੱਥੇ ਹੀ ਬਹਿਣਗੇ ਜਿੰਨੇ ਦਿਨ ਇਹ ਰਹੀ ਨਾ ਪਰਾਲੀ, ਬਹਿਣਗੇ ਇੱਥੇ ਹੀ।
ਅੱਠੀ ਦਹੀਂ ਦਿਨੀ। ਹੂੰ। ਪੰਜਾਂ ਸੱਤਾਂ ਦਿਨਾਂ ਬਾਅਦ ਥੋੜ੍ਹੀ ਬਾਹਲੀ ਸੁੱਟ ਛੱਡੀ ਪਤਲੀ ਪਤਲੀ।
ਹਾਂ, ਥੋੜ੍ਹੇ ਥੋੜ੍ਹੇ ਸੁੱਟ ਛੱਡੀਆਂ, ਮੁੱਕਣ ਨਾ ਦਵੇ।
ਵਾਧੂ ਥਾਂ ਆ ਭੈਣ ਚੋ, ਜਿੱਥੇ ਕਿ ਜਿੱਧਰ ਜੀ ਕਰੇ ਬੈਠੀਆਂ ਰਹਿਣ ਦੋਵੇਂ।
ਹੂੰ। ਹਾਂ, ਮੁੱਕਣ ਨਾ ਨਾ ਦਵੇ ਠੰਡ ਉਹਦੇ ਨਾਲ ਨਾ ਇਹਨਾਂ ਨੂੰ ਗਿੱਲੇ 'ਚ ਰਹਿੰਦੀਆਂ ਨਾ, ਤਾਂ ਇਹਨਾਂ ਨੂੰ ਐਂ ਹੁੰਦਾ ਵੀ ਠੰਡੀ ਥਾਂ 'ਤੇ ਰਹਿੰਦੀਆਂ ਅੰਦਰ।
ਹੂੰ। ਹਾਂ।
ਧੁੱਪ ਤਾਂ ਲੱਗਦੀ ਨਹੀਂ ਕਿਤੇ।
ਬਈ ਇਹਨਾਂ ਦਾ ਬਾਹਰ ਹੀ ਬਹਿਣਾ, ਇਹਨਾਂ ਨੂੰ ਇਹਨਾਂ ਨੂੰ ਠੰਡ ਠੁੰਡ ਕੋਈ ਨਹੀਂ ਹੈਗੀ।
ਹੂੰ ਹੂੰ।
ਇਹਨਾਂ ਦਾ ਇਸ ਤਰ੍ਹਾਂ ਹੀ ਬਹਿਣਾ ਕਰਨਾ।
ਹੂੰ। ਚਲੋ ਵਧੀਆ ਯਾਰ, ਹੋਰ।
ਚਲੋ ਚੱਲ ਗਏ ਫਿਰ ਆਪਾਂ ਹੁਣ।